ਸੰਗਤ ਜੀ, ਅੰਮ੍ਰਿਤ ਵੇਲੇ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਤਾ ਹੈ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਨੂੰ ਬਦਲ ਦਿੰਦਾ ਹੈ, ਜਾਂ ਇੰਜ ਕਹਿ ਲਈਏ ਕਿ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਅਤੇ ਇਸ ਗੱਲ ਨੂੰ ਉਹ ਮਨੁੱਖ ਹੀ ਮਹਿਸੂਸ ਕਰ ਸਕਦੇ ਆ ਜੋ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਸਭ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਆ। ਭਾਵੇਂ ਕਿ ਆਪਾਂ ਪੂਰੇ ਦਿਨ ਦੇ ਵਿੱਚ ਕਿਸੇ ਵੀ ਵੇਲੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਸਕਦੇ ਆ, ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਸਕਦੇ ਆ, ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਹੀ ਸ਼ਾਂਤ ਪਵਿੱਤਰ ਵੇਲਾ ਮੰਨਿਆ ਗਿਆ ਹੈ। ਇਸ ਵੇਲੇ ਦੇ ਵਿੱਚ ਸਾਡਾ ਮਨ ਬਹੁਤ ਛੇਤੀ ਉਹ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਟਿਕਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੇ ਨਾਲ ਮਨੋ ਮਨੁੱਖ ਨੂੰ ਜਿਵੇਂ ਇੱਕ ਪਾਵਰ, ਇੱਕ ਸ਼ਕਤੀ ਮਿਲ ਜਾਂਦੀ ਆ ਅਤੇ ਉਹ ਪਾਵਰ, ਉਹ ਸ਼ਕਤੀ ਅੰਮ੍ਰਿਤ ਵੇਲੇ ਉੱਠਣ ਵਾਲਾ, ਨਾਮ ਜਪਣ ਵਾਲਾ ਮਨੁੱਖ ਪੂਰਾ ਦਿਨ ਆਪਣੇ ਨਾਲ ਮਹਿਸੂਸ ਕਰਦਾ ਹੈ। ਨਾਮ ਜਪਣ ਵਾਲਿਆਂ ਦੇ ਮਨ ਦੇ ਸਾਰੇ ਡਰ ਭੈ ਖਤਮ ਹੋ ਜਾਂਦੇ ਆ, ਫਿਕਰ ਚਿੰਤਾਵਾਂ ਮੁੱਕ ਜਾਂਦੀਆਂ ਨੇ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਰਹਿੰਦੇ ਆ ਅਤੇ ਜੇ ਤਨ ਅਤੇ ਮਨ ਤੰਦਰੁਸਤ ਨਰੋਏ ਹੋਣ ਤਾਂ ਇਨਸਾਨ ਆਪਣਾ ਹਰ ਇੱਕ ਕੰਮ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਭਾਵ ਕਿ ਸਾਡੀ ਸਿਰਫ ਇੱਕ ਆਦਤ ਬਦਲਣ ਕਰਕੇ, ਸਵੇਰੇ ਜਲਦੀ ਉੱਠਣ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲ ਸਕਦਾ ਹੈ। ਅਸੀਂ ਸਵੇਰੇ ਜਲਦੀ ਉੱਠਣ ਕਰਕੇ ਆਪਣੇ ਕਿੰਨੇ ਕੰਮ ਆਸਾਨੀ ਦੇ ਨਾਲ ਸਹੀ ਸਮੇਂ ਤੇ ਕਰ ਸਕਦੇ ਹਾਂ। ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ ਪਰਮਪਿਤਾ ਪਰਮਾਤਮਾ ਦਾ ਨਾਮ ਨਹੀਂ ਜਪ ਲੈਂਦਾ ਹੈ, ਆਪਣੇ ਸਾਰੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਹੈ। ਸੋ ਅੰਮ੍ਰਿਤ ਵੇਲਾ ਸਾਡੇ ਲਈ ਬਹੁਤ ਜ਼ਰੂਰੀ ਆ। ਬਾਕੀ ਮੁੱਕਦੀ ਗੱਲ ਇਹ ਹੈ ਕਿ ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਅੰਮ੍ਰਿਤ ਵੇਲਾ ਜ਼ਰੂਰੀ ਕੀਤਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹਰੇਕ ਗੁਰਸਿੱਖ ਦਾ ਫਰਜ਼ ਆ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਫਿਰ ਹੀ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਪਰ ਬਹੁਤ ਸਾਰੇ ਭੈਣ ਭਰਾ ਨੇ ਜੋ ਕਹਿ ਦਿੰਦੇ ਆ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤਾਂ ਉਹ ਭੈਣ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਅੰਮ੍ਰਿਤ ਵੇਲੇ ਉੱਠਣਾ ਕੋਈ ਔਖਾ ਨਹੀਂ ਆ, ਆਪਾਂ ਖੁਦ ਹੀ ਔਖਾ ਬਣਾਇਆ ਹੈ। ਆਪਾਂ ਥੋੜਾ ਜਿਹਾ ਆਪਣੀਆਂ ਆਦਤਾਂ ਦੇ ਵਿੱਚ ਬਦਲਾਅ ਕਰੀਏ ਤਾਂ ਅੰਮ੍ਰਿਤ ਵੇਲੇ ਅਸੀਂ ਆਸਾਨੀ ਦੇ ਨਾਲ ਉੱਠ ਸਕਦੇ ਹਾਂ। ਬਲਕਿ ਸਿਰਫ ਇੱਕ ਆਦਤ ਦੇ ਕਰਕੇ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ। ਰੋਜ਼ ਰਾਤ ਨੂੰ ਸੌਣ ਲੱਗਿਆਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਕੇ ਸੌਣਾ। ਮਹਾਂਪੁਰਖ ਜੀ ਕਹਿੰਦੇ ਸ਼ਾਮ ਨੂੰ 6 ਤੋਂ ਲੈ ਕੇ 9 ਵਜੇ ਦੇ ਵਿਚਕਾਰ ਜੇਕਰ ਅਸੀਂ 10-15 ਮਿੰਟ ਵੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਲੈਂਦੇ ਹਾਂ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ, ਭਾਵੇਂ ਤੁਸੀਂ ਗੁਰਬਾਣੀ ਦਾ ਪਾਠ ਕਰ ਲਓ, ਭਾਵੇਂ ਤੁਸੀਂ ਸਿਮਰਨ ਕਰ ਲਓ, ਮੂਲ ਮੰਤਰ ਜਾਪ ਕਰ ਲਓ, ਬਸ 10-15 ਮਿੰਟ ਹਾਜ਼ਰੀ ਲਗਵਾ ਕੇ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀ ਲਾ ਦੇਣੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਤਰਸ ਕਰੋ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ।
ਬਸ ਇਹ ਅਰਜ਼ੀ ਲਾ ਕੇ ਰਾਤ ਨੂੰ ਸੌਂ ਜਾਣਾ, ਯਕੀਨ ਕਰਕੇ ਜਾਣਿਓ ਜੇ ਸਾਨੂੰ ਸਾਡੇ ਲਾਏ ਹੋਏ ਅਲਾਰਮ ਤੋਂ ਪਹਿਲਾਂ ਜਾਗ ਆ ਜਾਵੇਗੀ। ਵਾਹਿਗੁਰੂ ਜੀ ਜ਼ਰੂਰ ਉਠਾ ਦਿੰਦੇ ਆ। ਬਸ ਮਨ ਦੇ ਵਿੱਚ ਅੰਮ੍ਰਿਤ ਵੇਲੇ ਦਾ ਚਾਅ ਹੋਵੇ, ਤੜਫ ਹੋਵੇ। ਜਿੱਦਣ ਸਾਡੇ ਅੰਦਰ ਅੰਮ੍ਰਿਤ ਵੇਲੇ ਦਾ ਚਾਅ ਬਣ ਗਿਆ, ਸਾਨੂੰ ਕੋਈ ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਾਡੇ ਚਾਅ ਨੂੰ ਦੇਖ ਕੇ, ਸਾਡੀ ਤੜਫ ਨੂੰ ਦੇਖ ਕੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੰਦਰ ਸਾਡੇ ਨਾਲੋਂ ਜ਼ਿਆਦਾ ਖਿੱਚ ਪੈਂਦੀ ਆ। ਸੋ ਵਾਹਿਗੁਰੂ ਜੀ ਆਪੇ ਹੀ ਉਠਾ ਦੇਣਗੇ। ਬਸ ਰਾਤ ਨੂੰ 9 ਤੋਂ 10 ਦੇ ਵਿਚਕਾਰ ਸੌਂ ਜਾਇਆ ਕਰੋ ਤੇ ਸੌਣ ਤੋਂ ਪਹਿਲਾਂ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਜ਼ੀ ਜ਼ਰੂਰ ਲਾਇਆ ਕਰੋ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਜ਼ਰੂਰੀ ਆ। ਬਾਕੀ ਜੇਕਰ ਤੁਸੀਂ ਅਜੇ ਨਵੇਂ ਹੋ ਜਾਂ ਤੁਹਾਡੇ ਤੋਂ ਬਾਣੀ ਨਹੀਂ ਪੜ੍ਹੀ ਜਾਂਦੀ, ਤਾਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਜਾਂ ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਵੀ ਸੌਂ ਸਕਦੇ ਹੋ। ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ ਤਾਂ ਸਵੇਰੇ ਜਦੋਂ ਤੁਹਾਨੂੰ ਜਾਗ ਆਵੇਗੀ ਨਾ, ਤੁਹਾਡੇ ਅੰਦਰ ਨਾਮ ਹੀ ਚੱਲ ਰਿਹਾ ਹੋਵੇਗਾ। ਰਾਤ ਨੂੰ ਜਪੇ ਦੇ ਬਹੁਤ ਜ਼ਿਆਦਾ ਫਾਇਦੇ ਨੇ ਜੋ ਬਹੁਤ ਘੱਟ ਲੋਕ ਜਾਣਦੇ ਆ। ਜੋ ਵੀ ਗੱਲਬਾਤ, ਜੋ ਵੀ ਵਿਚਾਰ ਰਾਤ ਨੂੰ ਸੌਣ ਵੇਲੇ ਸਾਡੇ ਮਨ ਅੰਦਰ ਚੱਲਦਾ ਹੈ ਨਾ, ਉਹਦਾ ਸਾਡੇ ਮਨ ਦੇ ਉੱਤੇ ਬਹੁਤ ਪ੍ਰਭਾਵ ਪੈਂਦਾ ਹੈ। ਮਨ ਤਨ ਦੋਵਾਂ ਤੇ ਹੀ ਪ੍ਰਭਾਵ ਪੈਂਦਾ ਹੈ। ਇਸੇ ਕਰਕੇ ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਆ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਮਾੜਾ ਦ੍ਰਿਸ਼, ਮਾੜਾ ਵਿਚਾਰ ਸਾਡੇ ਮਨ ਅੰਦਰ ਨਹੀਂ ਆਉਣਾ ਚਾਹੀਦਾ। ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਕੋਈ ਫਿਕਰ ਚਿੰਤਾ ਕਰਦੇ ਸੌਂ ਗਏ, ਕੋਈ ਮਾੜੇ ਦ੍ਰਿਸ਼ ਦੇਖਦੇ ਹੋਏ ਸੌਂ ਗਏ, ਕੋਈ ਮਾੜੇ ਵਿਚਾਰ ਮਨ ਅੰਦਰ ਸੋਚਦੇ ਹੋਏ ਸੌਂ ਗਏ, ਤਾਂ ਉਹਨਾਂ ਨੇ ਪੂਰੀ ਰਾਤ ਸਾਡੇ ਮਨ ਅੰਦਰ ਚੱਲਦੇ ਹੀ ਰਹਿਣਾ ਹੈ। ਉਹਨਾਂ ਨੇ ਸਾਡੇ ਮਨ ਨੂੰ ਇੰਨਾ ਪ੍ਰਭਾਵਿਤ ਕਰਨਾ ਕਿ ਸਵੇਰੇ ਉੱਠਦਿਆਂ ਸਾਰ ਸਾਨੂੰ ਉਹ ਚੀਜ਼ ਯਾਦ ਕਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਉਹ ਚੀਜ਼ਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਰਾਤ ਨੂੰ ਚੰਗੇ ਚੰਗੇ ਵਿਚਾਰ ਸੋਚਦੇ ਹੋਏ ਸੌਣਾ ਹੈ। ਤੇ ਵਾਹਿਗੁਰੂ ਜੀ ਦੀ ਬਾਣੀ ਤੋਂ ਚੰਗਾ ਸਾਡੇ ਲਈ ਹੋਰ ਕੋਈ ਨਹੀਂ ਹੋ ਸਕਦਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਬਾਣੀ ਸਾਡੇ ਤਨ ਅਤੇ ਮਨ ਦੋਵੇਂ ਹੀ ਤਰ੍ਹਾਂ ਦੇ ਰੋਗ, ਦੁੱਖ ਰੋਗ ਦੂਰ ਕਰਦੀ ਆ। ਸੋ ਰਾਤ ਨੂੰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਵੋ ਤਾਂ ਮੈਂ ਕਹਿੰਦੀ ਆ ਕਿ ਬਹੁਤ ਫਾਇਦੇ ਹੋਣਗੇ। ਇਹ ਤੁਹਾਨੂੰ ਜਪ ਕੇ ਪਤਾ ਲੱਗਣਾ ਹੈ, ਮੇਰੇ ਕਿਹਾ ਤੇ ਤੁਹਾਨੂੰ ਯਕੀਨ ਨਹੀਂ ਹੋਵੇਗਾ। ਤੁਸੀਂ ਅੱਜ ਹੀ ਰਾਤ ਨੂੰ ਸੌਣ ਲੱਗਿਆਂ ਮੂਲ ਮੰਤਰ ਜੀ ਦਾ ਜਾਪ ਕਰ ਲੈਣਾ ਜਾਂ ਵਾਹਿਗੁਰੂ ਜੀ ਦਾ ਜਾਪ ਕਰ ਲੈਣਾ, ਅਤੇ ਦਿਨ ਭਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਨਾ ਭੁੱਲਿਆ ਕਰੋ।
ਇਹ ਤਾਂ ਦਿਨ ਦੇ ਵਿੱਚ ਜਦੋਂ ਹੀ ਸਮਾਂ ਮਿਲਦਾ ਹੈ ਨਾ, ਉਸੇ ਵੇਲੇ ਹੀ ਬੈਠ ਜਾਇਆ ਕਰੋ ਸ਼ੁਕਰਾਨਾ ਕਰਨ, ਕਿਉਂਕਿ ਅਸੀਂ ਜਿੰਨਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਓਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਵੱਧਦੀਆਂ ਨੇ, ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਵੱਧਦੀ ਆ, ਸਾਡਾ ਮਨ ਚੜ੍ਹਦੀ ਕਲਾ 'ਚ ਰਹਿੰਦਾ ਹੈ, ਸਾਡੇ ਮਨ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੁੰਦੀਆਂ ਨੇ, ਜਾਂ ਸਿੱਧਾ ਸਿੱਧਾ ਕਹਿ ਲਈਏ ਕਿ ਸਾਡੇ ਮਨ ਦੀ ਮਰੂ ਮਰੂ ਦੂਰ ਹੋ ਜਾਂਦੀ ਹੈ, ਸਾਡੇ ਅੰਦਰ ਸਬਰ ਸੰਤੋਖ ਹੁੰਦਾ ਹੈ। ਸ਼ੁਕਰਾਨਾ ਕਰਕੇ ਹੀ ਅਸੀਂ ਇੱਕ ਰੱਜੀ ਹੋਈ ਰੂਹ ਬਣਦੇ ਹਾਂ। ਸੋ ਜਦੋਂ ਵੀ ਸਮਾਂ ਮਿਲਦਾ ਹੈ ਉਦੋਂ ਹੀ ਬੈਠ ਕੇ ਮਾਲਕ ਦਾ ਸ਼ੁਕਰ ਸ਼ੁਕਰ ਕਰਿਆ ਕਰੋ ਉਹਨਾਂ ਚੀਜ਼ਾਂ ਦੇ ਲਈ ਜੋ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤੀਆਂ ਨੇ, ਅਤੇ ਜੋ ਵੀ ਦਿਨ ਭਰ ਦੇ ਵਿੱਚ ਜਾਣੇ ਅਣਜਾਣੇ 'ਚ ਸਾਡੇ ਤੋਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੀ ਮਾਫੀ ਵੀ ਜ਼ਰੂਰ ਮੰਗਣੀ ਆ। ਤੁਸੀਂ ਇਹ ਸਾਰੇ ਕੰਮ ਲਗਾਤਾਰ ਕਰਨੇ ਸ਼ੁਰੂ ਕਰੋ, ਤੁਹਾਨੂੰ 6-7 ਦਿਨ ਦੇ ਵਿੱਚ ਵਿੱਚ ਹੀ ਇਹਨਾਂ ਦੇ ਅਸਰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਸਾਡੇ ਅੰਦਰ ਕਿੰਨੇ ਬਦਲਾਵ ਹੋ ਰਹੇ ਨੇ। ਇਹ ਕੋਈ ਔਖਾ ਕੰਮ ਨਹੀਂ ਆ। ਬਸ ਰਾਤ ਨੂੰ ਸੌਣ ਲੱਗਿਆਂ ਬਿਸਤਰ ਤੇ ਜਦੋਂ ਜਾ ਕੇ ਲੰਮੇ ਪੈਣਾ ਹੈ, ਲੰਮੇ ਪੈ ਕੇ ਮਾਲਕ ਦਾ ਸ਼ੁਕਰਾਨਾ ਕਰ ਲਓ, ਭਾਵੇਂ ਬੈਠ ਕੇ ਕਰ ਲਓ। ਬਸ ਅੱਖਾਂ ਬੰਦ ਕਰਕੇ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦਾ ਧਿਆਨ ਧਰ ਲੈਣਾ ਹੈ ਅਤੇ 5-10 ਮਿੰਟ ਵਾਹਿਗੁਰੂ ਜੀ ਦਾ ਜਾਪ ਕਰ ਲਓ ਜਾਂ ਮੂਲ ਮੰਤਰ ਜਾਪ ਕਰ ਲਓ ਜਾਂ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਤੇ ਫਿਰ ਵਾਹਿਗੁਰੂ ਜੀ ਨੂੰ ਕਹੋ, ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਦਿਨ ਭਰ ਦੇ ਵਿੱਚ ਮੇਰੇ ਤੋਂ ਗਲਤੀਆਂ ਹੋਈਆਂ ਨੇ ਉਹ ਗਲਤੀਆਂ ਦੀ ਮਾਫੀ ਬਖਸ਼ੋ। ਤੇ ਵਾਹਿਗੁਰੂ ਜੀ, ਜੋ ਵੀ ਦਿਨ ਭਰ ਦੇ ਵਿੱਚ ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਬਹੁਤ ਕਿਰਪਾ ਕੀਤੀ ਆ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ ਅਤੇ ਹਮੇਸ਼ਾ ਦੇ ਰਹੇ ਹੋ, ਉਹਦੇ ਲਈ ਆਪ ਜੀ ਦਾ ਧੰਨਵਾਦ। ਅਤੇ ਸਭ ਤੋਂ ਜ਼ਰੂਰੀ ਅਰਜ਼ੀ, ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਯਕੀਨ ਕਰਕੇ ਜਾਣਿਓ, ਜਿੱਦਣ ਇਹ ਅਰਜ਼ੀ ਮਨਜ਼ੂਰ ਹੋ ਗਈ, ਇਹ ਅਰਦਾਸ ਪ੍ਰਵਾਨ ਹੋ ਗਈ, ਸਾਡੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਕੱਟੀ ਜਾਵੇਗੀ। ਸੋ ਇਹ ਅਰਜ਼ੀਆਂ ਲਾਉਣੀਆਂ ਨੇ।